ਸਾਰੇ ਵੱਡੇ ਨੇ। ਤੇ ਪਹਿਲਾਂ ਤੁਹਾਡਾ ਬਹੁਤ ਧੰਨਵਾਦ ਇੱਥੇ ਆਉਣ ਤੇ। ਤੇ ਜਿਹੜੀ ਅੱਜ ਗੱਲ ਆਪਾਂ ਕਰਨ ਲੱਗੇ ਆ, ਇੱਕ ਵਾਹਨ ਮੁਹਿੰਮ ਚਲਾਈ ਸੀ ਆਪਾਂ, ਜਿਹਦੇ ਤਹਿਤ ਪੰਜਾਬ ਦੇ ਪਾਣੀਆਂ ਦੀ ਗੱਲ ਕਰਨੀ ਸੀ ਕਿ ਪੰਜਾਬ ਦੇ ਪਾਣੀ ਜਿਹੜੇ ਗੰਧਲੇ ਹੋ ਰਹੇ ਨੇ, ਉਹਦੇ ਵਿੱਚ ਮੇਨ ਗੱਲ ਕਿੱਥੋਂ ਸ਼ੁਰੂ ਹੁੰਦੀ ਤੇ ਗੰਧਲਾ ਪਾਣੀ ਨੂੰ ਕਰ ਕੌਣ ਰਿਹਾ। ਆਪਾਂ ਇਹ ਚੀਜ਼ਾਂ ਨੂੰ ਲੈ ਕੇ ਜਿਹੜਾ ਇਹ ਵਾਹਨ ਮੁਹਿੰਮ ਦਾ ਆਗਾਜ਼ ਕੀਤਾ ਸੀ, ਜਿਹਦੀ ਸ਼ੁਰੂਆਤ ਹੋਈ ਸੀਗੀ ਆ ਤਿੰਨ ਦਸੰਬਰ ਨੂੰ, ਜਦੋਂ ਪੰਜਾਬ ਕਾਲੇ ਪਾਣੀ ਦਾ ਮੋਰਚਾ ਲੱਗਿਆ ਸੀ ਲੁਧਿਆਣੇ। ਉਸ ਤੋਂ ਬਾਅਦ ਬਾਈ ਅਮਿਤੋਜ ਮਾਨ ਹੋਣੀ ਮੇਰੇ ਸੰਪਰਕ 'ਚ ਆਏ, ਲੱਖੇ ਸਿੰਘ ਸਿਧਾਣਾ ਸੰਪਰਕ 'ਚ ਆਏ ਤੇ ਗੱਲਬਾਤ ਹੋਈ ਤੇ ਉਹਨਾਂ ਨੇ ਗੱਲ ਕੀਤੀ ਵੀ ਆਪਾਂ ਵਾਹਨ ਮੁਹਿੰਮ ਦੀ ਸ਼ੁਰੂਆਤ ਕਿੱਥੋਂ ਕਰਨੀ। ਤਾਂ ਮੈਂ ਉਹਨਾਂ ਨੂੰ ਕਿਹਾ ਸੀ ਕਿ ਜਿੱਥੋਂ ਸਤਲੁਜ ਦਰਿਆ ਸ਼ੁਰੂ ਹੁੰਦਾ ਆਪਾਂ ਕਿਉਂ ਨਾ ਉੱਥੋਂ ਸ਼ੁਰੂਆਤ ਕਰੀਏ, ਤੇ ਉਹਦੇ ਤਹਿਤ ਆਪਾਂ ਸ਼ੁਰੂਆਤ ਇੱਥੋਂ ਕੀਤੀ ਸੀ। ਤੇ ਜਦੋਂ ਆਪਾਂ ਸ਼ੁਰੂਆਤ ਵਿੱਚ ਦੇਖਿਆ ਕਿ ਇਹ ਪਾਣੀ ਸਤਲੁਜ ਜਿੱਥੋਂ ਸ਼ੁਰੂਆਤ ਹੋ ਰਹੀ ਹੈ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਧਾਰਮਿਕ ਤੌਰ ਤੇ ਵੀ ਗੱਲ ਕਰੀਏ ਤਾਂ ਧਾਰਮਿਕ ਆਸਥਾ ਬੜੀਆਂ ਜੁੜੀਆਂ ਹੋਈਆਂ। ਆਪਾਂ ਹਿੰਦੂ ਧਰਮ ਤੋਂ ਸ਼ੁਰੂ ਕਰ ਲੈਂਦੇ ਹਾਂ, ਸ਼ਾਮ ਨੂੰ ਪੂਜਾ ਵੀ ਹੁੰਦੀ ਆ ਗੰਗਾ ਮਈਆ ਦੀ ਕਰਦੇ, ਤਾਂ ਪਾਣੀ ਦੀ ਪੂਜਾ ਨਾ ਆਪਾਂ, ਤੇ ਆਰਤੀ ਹੁੰਦੀ ਹੈ, ਖਵਾਜਾ ਮੰਦਰ ਬਣੇ ਨੇ ਮੁਸਲਮਾਨ ਧਰਮ ਦੀ ਗੱਲ ਕਰ ਲਈਏ, ਤੇ ਆਪਾਂ ਸਿੱਖ ਧਰਮ ਤੇ ਕਹਿ ਦਈਏ ਤਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਗੁਰੂ ਦਾ ਦਰਜਾ ਹੈ। ਹਰ ਇੱਕ ਦੇ ਸੈਂਟੀਮੈਂਟਲ ਜਿਹੜੇ ਨੇ ਭਾਵਨਿਕ ਜਿਹੜੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੋਈਆਂ ਨੇ। ਪਰ ਜਦੋਂ ਉਹ ਪਾਣੀ ਜਿਸ ਤਰ੍ਹਾਂ ਗੰਧਲਾ ਹੋ ਰਿਹਾ, ਸਭ ਤੋਂ ਪਹਿਲਾਂ ਸਾਡੇ ਧਿਆਨ 'ਚ ਆਇਆ ਆ ਗੋਲ ਥਾਈ ਦਾ ਜਿਹੜਾ ਮਾਮਲਾ ਇੱਕ ਧਿਆਨ ਦੇ ਵਿੱਚ ਆਇਆ, ਜਦੋਂ ਬਾਰਿਸ਼ ਪੈਂਦੀ ਉਹ ਪਾਣੀ ਛੱਡਦੇ ਸੀ, ਤੇ ਆਪਾਂ ਉਹਦਾ ਬਰੀਕੀ ਨਾਲ ਦੇਖਿਆ ਵੀ ਇਹ ਪਾਣੀ ਦਾ ਮਤਲਬ ਹੈ ਕਿੱਥੋਂ ਪਾਣੀ ਆਉਂਦਾ ਕੀ ਆ। ਤਾਂ ਸਭ ਤੋਂ ਵੱਡਾ ਸਾਡੇ ਕੋਲੇ ਮੇਨ ਪੁਆਇੰਟ ਇਹ ਆਇਆ ਵੀ ਹਿਮਾਚਲ ਕਿਸ ਤਰ੍ਹਾਂ, ਮੈਂ ਹੁਣ ਮੇਨ ਗੱਲ ਇਹ ਆ ਹਿਮਾਚਲ ਦੀ, ਹਿਮਾਚਲ ਕਿਸ ਤਰ੍ਹਾਂ ਪੰਜਾਬ ਦੇ ਸਿਰ ਦੇ ਉੱਤੇ ਫੈਕਟਰੀਆਂ ਲਗਾ ਕੇ ਪੰਜਾਬ ਦੇ ਪਾਣੀਆਂ ਨੂੰ, ਪੰਜਾਬ ਦੀ ਹਵਾ ਨੂੰ ਤੇ ਪੰਜਾਬ ਦੇ ਵਾਤਾਵਰਨ ਨੂੰ ਗੰਧਲਾ ਕਰ ਰਿਹਾ ਹੈ। ਹਿਮਾਚਲ ਐਂ ਲੱਗਦਾ ਕਿ ਸਾਜ਼ਿਸ਼ ਤਹਿਤ ਕਰ ਰਿਹਾ, ਕਿਉਂਕਿ ਜਿਹੜੀ ਵੀ ਫੈਕਟਰੀ ਆਪਾਂ ਕਰ, ਤੁਸੀਂ ਇੱਕ ਨਜ਼ਰ ਮਾਰ ਕੇ ਦੇਖ ਲਿਓ, ਜਿੰਨੀ ਵੀ ਫੈਕਟਰੀਆਂ ਲੱਗੀਆਂ ਪੰਜਾਬ ਦੇ ਸਿਰ ਦੇ ਉੱਤੇ ਲੱਗੀਆਂ, ਜਿੱਥੇ ਬਾਰਡਰ ਏਰੀਆ ਉੱਥੇ ਹਿਮਾਚਲ ਦੀਆਂ ਫੈਕਟਰੀਆਂ ਲੱਗੀਆਂ ਹੋਈਆਂ, ਤੇ ਉਹ ਉਹਨਾਂ ਦੇ ਜਿਹੜੇ ਗੰਦੇ ਪਾਣੀ ਨੇ ਜਾਂ ਰਸਾਇਣਿਕ ਵਾਟਰ ਨੇ, ਆ ਜਿਹੜੇ ਕੈਮੀਕਲ ਯੁਕਤ ਪਾਣੀ ਨੇ, ਉਹ ਸ਼ਾਮਲ ਹੋ ਰਹੇ ਆ ਕਿ ਸਾਡੇ ਸਤਲੁਜ ਦੇ ਵਿੱਚ ਆ ਰਹੇ। ਦੂਜੇ ਪਾਸੋਂ ਗੱਲ ਕਰ ਲਈਏ ਜੇ ਆਪਾਂ ਤਾਂ ਉਹ ਪਾਣੀ ਜਿਹੜਾ ਏ ਇਸ ਪਾਸੋਂ ਟਹਿਲੀ ਵਾਲੇ ਵਾਲੇ ਪਾਸੇ ਤੋਂ, ਤਾਂ ਉਹ ਪਾਣੀ ਸਿੱਧਾ ਸਵਾਂ 'ਚ ਸ਼ਾਮਲ ਹੋ ਰਿਹਾ। ਕਿਉਂ? ਪੰਜਾਬ ਲਵਾਰਸ ਆ, ਪੰਜਾਬ ਦਾ ਕੋਈ ਵਾਰਸ ਹੈ ਨਹੀਂ ਆ, ਪੰਜਾਬ ਨੂੰ ਪੁੱਛਣ ਵਾਲਾ ਕੋਈ ਨਹੀਂ ਹੈਗਾ। ਮੈਂ ਤਾਂ ਬੜਾ ਹੈਰਾਨ ਹੋਇਆ ਜਦੋਂ ਮੈਨੂੰ ਪਤਾ ਲੱਗਿਆ ਕਿ ਗੋਲ ਥਾਈ ਜਿਹੜੀ ਫੈਕਟਰੀਆਂ ਲੱਗੀਆਂ ਹੋਈਆਂ ਹਿਮਾਚਲ ਦੇ ਵਿੱਚ, ਉਹ ਦੋ ਹਜ਼ਾਰ ਚਾਰ ਤੋਂ ਸ਼ਾਇਦ, ਜੇ ਮੈਂ ਗਲਤ ਨਾ ਹੋਵਾਂ, ਉਦੋਂ ਤੋਂ ਚੱਲ ਰਹੀਆਂ, ਤੇ ਉਦੋਂ ਤੋਂ ਇਹਨਾਂ ਦਾ ਪਾਣੀ ਜਿਹੜਾ ਨਿਰਵਿਘਨ ਇੱਥੇ ਆ ਰਿਹਾ। ਤੇ ਪਿਛਲੇ ਦਸ ਸਾਲਾਂ ਦੀ ਜੇਕਰ ਗੱਲ ਕੀਤੀ ਜਾਵੇ, ਜਿੱਥੋਂ ਸਾਨੂੰ ਠੋਸ ਪੁਆਇੰਟ ਜਿਹੜੇ ਮਿਲੇ ਨੇ, ਜਿਹੜੀਆਂ ਖਬਰਾਂ ਪ੍ਰਕਾਸ਼ਿਤ ਹੁੰਦੀਆਂ ਰਹੀਆਂ, ਆਪਾਂ ਖਬਰਾਂ ਦੇ ਆਧਾਰ ਤੇ ਉੱਤੇ ਖਬਰਾਂ ਦੇਖਦੇ ਵੀ ਪੜ੍ਹਦੇ ਵੀ ਰਹੇ, ਤੇ ਆਪਾਂ ਲੋਕਾਂ ਤੋਂ ਸੁਣਦੇ ਵੀ ਰਹੇ ਕਿਤੇ ਮੱਛੀਆਂ ਤੱਕ ਹੀ ਮਰੀਆਂ ਸੀਗੀਆਂ ਇੱਥੇ, ਪਸ਼ੂਆਂ ਦੇ ਖੁਰ ਤੱਕ ਜਰ ਗਏ ਸੀ। ਪਰ ਹਰ ਵਾਰ ਪ੍ਰਸ਼ਾਸਨ ਆਉਂਦਾ ਆ, ਪਾਣੀ ਭਰਦਾ ਆ, ਉਹਦੇ ਸੈਂਪਲ ਭਰਦਾ ਆ, ਤੇ ਕਦੇ ਜਨਤਕ ਨਹੀਂ ਕੀਤਾ। ਮੈਂ ਤਾਂ ਦੇਖਿਆ ਨਹੀਂ, ਜੇ ਤੁਹਾਡੇ ਧਿਆਨ 'ਚ ਹੋਇਆ ਤੁਸੀਂ ਜ਼ਰੂਰ ਦੱਸ ਦਿਓ ਵੀ ਕਦੇ ਜਨਤਕ ਕੀਤੇ, ਕਿਹੜੇ ਰਸਾਇਣ ਇੱਥੇ ਪਾਏ ਜਾਂਦੇ ਨੇ, ਕਿਹੜਾ ਇੱਥੇ ਕੈਮੀਕਲ ਜਿਹੜਾ ਪਾਣੀ ਦੇ ਵਿੱਚ ਆ ਰਿਹਾ। ਕਿਉਂਕਿ ਹੁਣ ਤਾਂ ਇੱਕ ਆ ਇਹਦੇ ਕੋਲੇ ਆ ਕਹਿ ਇੱਥੇ ਜਿਹੜਾ ਤੁਹਾਡੇ ਨੰਗਲ ਦੇ ਨਾਲ ਇੱਕ ਬੜਾ ਵੱਡਾ ਪ੍ਰੋਜੈਕਟ ਲੱਗਿਆ, ਜਿਹੜਾ ਕਈ ਪਿੰਡਾਂ ਨੂੰ ਪਾਣੀ, ਆਹੀ ਪਾਣੀ ਜਾਣਾ ਉਹ। ਤੇ ਇਹ ਪਾਣੀ ਜਦੋਂ ਸਟਾਰਟਿੰਗ 'ਚ ਦੇਖੀਏ ਤਾਂ ਸਟਾਰਟਿੰਗ 'ਚ ਤਾਂ ਗੰਧਲਾ ਹੋ ਰਿਹਾ ਪਾਣੀ ਫਿਰ ਇਹ। ਤਾਂ ਆਪਾਂ ਉਹ ਚੀਜ਼ ਨੂੰ ਲੈ ਕੇ ਇੱਕ ਨੋਟਿਸ ਜਿਹੜੇ ਨੇ ਜਾਰੀ ਅ, ਅ, ਕਰਨ ਦੇ ਲਈ ਜਿੱਦਾਂ ਕਿ ਕਹਿ ਦਈਏ, ਅ, ਮੇਰੇ ਧਿਆਨ ਜਦੋਂ ਇਹਨਾਂ ਨੂੰ ਮਿਲਿਆ ਸੀਗਾ, ਅ, ਭਾਟੀਆ ਐਂਡ ਐਸੋਸੀਏਸ਼ਨ ਜਿਹੜੇ ਮਾਲਕ ਨੇ, ਇਹਨਾਂ ਨਾਲ ਆਪਾਂ ਗੱਲਬਾਤ ਕੀਤੀ ਹਰਨਮਨਪ੍ਰੀਤ ਸਿੰਘ ਉਨ- ਉਹਨਾਂ ਨਾਲ, ਤਾਂ ਇਹਨਾਂ ਨੇ ਮੈਨੂੰ ਬੜੀਆਂ ਬਰੀਕੀਆਂ ਦੱਸੀਆਂ। ਸਾਡੇ ਕੋਲੇ ਜਿੱਦਾਂ ਕਾਨੂੰਨੀ ਵੀ ਹੈਗਾ ਆਪਣੇ ਪਾਣੀ ਨੂੰ ਬਚਾਉਣ ਦੇ ਲਈ ਜਾਂ ਆਪਣੀ ਧਰਤੀ ਨੂੰ ਬਚਾਉਣ ਲਈ, ਕਿਉਂਕਿ ਪਾਣੀ ਧਰਤੀ ਨੂੰ ਬੰ- ਪੀਣੇ ਦੇ ਲਈ ਤੇ ਹੋਰ ਕਈ ਜਗ੍ਹਾ ਦੇ ਵਿੱਚ ਜਿਹੜਾ ਵਰਤਿਆ ਜਾ ਰਿਹਾ। ਤੇ ਬਾਕੀ ਦੀ ਜਦੋਂ ਗੱਲਬਾਤ ਇਹ ਦੱਸਣਗੇ ਤੇ ਜੋ ਤੁਸੀਂ ਬਾਕੀ ਪੁੱਛਣਾ ਚਾਹੁੰਦੇ ਹੋ ਆਪਾਂ ਦੱਸ ਦਾਂਗੇ। ਭਾਟੀਆ ਸਾਹਿਬ।
ਸਾਰਿਆਂ ਨੂੰ, ਮੈਂ ਹਰਨਮਨਪ੍ਰੀਤ ਸਿੰਘ ਭਾਟੀਆ ਐਡਵੋਕੇਟ। ਕੁਝ ਦਿਨ ਪਹਿਲਾਂ ਅ, ਮੇਰੇ ਕੋਲੇ ਭਗਵੰਤ ਸਿੰਘ ਜੀ ਆਏ ਸੀਗੇ ਤੇ ਇਹਨਾਂ ਨੇ ਮੈਨੂੰ ਇਸ ਚੀਜ਼ ਬਾਰੇ ਸਾਰਾ ਦੱਸਿਆ, ਤੇ ਜਦੋਂ ਅਸੀਂ ਮੌਕੇ ਤੇ ਵੀ ਜਾ ਕੇ ਦੇਖਿਆ ਪੰਜ ਮਾਰਚ ਦੋ ਹਜ਼ਾਰ ਪੱਚੀ ਨੂੰ, ਤੇ ਉੱਥੇ ਕਾਫੀ ਕੈਮੀਕਲ ਜਿਹੜਾ ਉਹ ਰਿਲੀਜ਼ ਕੀਤਾ ਜਾ ਰਿਹਾ ਸੀਗਾ ਇਹਨਾਂ ਫੈਕਟਰੀਆਂ ਦੇ ਵੱਲੋਂ, ਤੇ ਜਿਸ ਦੀ ਅਸੀਂ ਮੌਕੇ ਤੇ ਵੀਡੀਓ ਵੀ ਬਣਾਈ। ਤੇ ਜਦੋਂ ਇਸ ਬਾਰੇ ਮੈਂ ਕੁਝ ਸਰਚ ਵੀ ਕੀਤਾ ਤਾਂ ਇਹ ਇਹਦੇ ਨਕਸ਼ੇ ਬਾਰੇ ਦੇਖਿਆ। ਮੈਂ ਨਕਸ਼ਾ ਦਿਖਾਉਣਾ ਚਾਹੂੰਗਾ। ਇਸ ਨਕਸ਼ੇ ਦੇ ਵਿੱਚ ਆਹ ਲਾਲ ਲਕੀਰ ਹੈ ਜਿਹੜੀ, ਇਹ ਸਾਰਾ ਸਤਲੁਜ ਪਾਣੀ ਸ਼ੋਅ ਕੀਤਾ ਜੀ ਮੈਂ, ਤੇ ਇਹ ਇੱਥੋਂ ਦੀ ਸ਼ੁਰੂ ਹੋ ਗਿਆ ਗੋਬਿੰਦ ਸਾਗਰ ਤੋਂ, ਅੱਗੇ ਜਾ ਕੇ ਅੱਧਾ ਬਿਆਸ ਵੀ ਇਹਦੇ ਨਾਲ ਜਿਹੜਾ ਇਹ ਉਹ ਰਲ ਰਿਹਾ। ਜਿਸ ਇਹ ਚੀਜ਼ ਦੱਸ ਰਿਹਾ ਵੀ ਸਾਰੇ ਪੰ- ਪੰਜਾਬ ਨੂੰ ਜਿਹੜਾ ਪਾਣੀ ਹੈ ਉਹ ਗੋਬਿੰਦ ਸਾਗਰ ਦਾ ਲੱਗ ਰਿਹਾ, ਸਾਰਾ ਪੰਜਾਬ ਇਹਦੇ ਤੇ ਡਿਪੈਂਡ ਕਰ ਰਿਹਾ। ਇੱਥੇ ਦੇ ਇਕੱਲੇ ਹਿਊਮਨਸ ਨਹੀਂ, ਐਨੀਮਲਸ, ਬਰਡਸ, ਉਹਦੇ ਨਾਲ ਨਾਲ ਐਕੁਐਟਿਕ ਐਨੀਮਲਸ, ਪਲੱਸ ਜਿਹੜੇ ਇਹਦੇ ਪਲਾਂਟਸ ਨੇ, ਉਹ ਵੀ ਸਾਰਾ ਈਕੋਸਿਸਟਮ ਹੀ ਇਹਦੇ ਤੇ ਡਿਪੈਂਡ ਹੈ, ਤੇ ਉਹਨੂੰ ਹੀ ਜਿਹੜਾ ਇਹ ਉਹ ਪੰਜਾਬ 'ਚ ਐਂਟਰ ਹੁੰਦੇ ਜਿਹੜਾ ਇਫੈਕਟ ਕੀਤਾ ਜਾ ਰਿਹਾ। ਤੇ ਇਸ ਤੋਂ ਬਾਅਦ ਇਹਦੇ ਵਿੱਚ ਇੱਕ ਹੋਰ ਵੱਡੀ ਗੱਲ ਵੀ ਪੰਜਾਬ ਦੇ ਨੌਂ ਜ਼ਿਲ੍ਹੇ ਜਿਹੜੇ ਡਾਇਰੈਕਟਲੀ ਇਹਦੇ ਨਾਲ ਕਨੈਕਟਡ ਨੇ, ਜਿਵੇਂ ਕਿ ਰੋਪੜ, ਨਵਾਂ ਸ਼ਹਿਰ, ਜਲੰਧਰ, ਲੁਧਿਆਣਾ, ਕਪੂਰਥਲਾ, ਤਰਨਤਾਰਨ, ਮੋਗਾ, ਫਿਰੋਜ਼ਪੁਰ, ਫਾਜ਼ਿਲਕਾ। ਐਂਡ ਆਊਟ ਆਫ that ਜਦੋਂ ਆਪਾਂ ਪੰਜਾਬ ਤੋਂ ਬਾਹਰ ਜਾਈਏ, ਅੱਗੇ ਜਾ ਕੇ ਰਾਜਸਥਾਨ ਤੱਕ ਇਸ ਚੀਜ਼ ਦੀ ਮਾਰ ਪੈ ਰਹੀ ਹੈ। ਇਹਦੀ ਕਦੀ ਅੱਜ ਤੋਂ ਗੱਲ ਨਹੀਂ ਹੋ ਰਹੀ। ਸੰਨ ਦੋ ਹਜ਼ਾਰ ਤੇਰਾਂ ਦੇ ਵਿੱਚ ਵੀ ਹਿੰਦੁਸਤਾਨ ਟਾਈਮਜ਼ ਦੇ ਵਿੱਚ ਵੀ ਇਸ ਚੀਜ਼ ਦਾ ਜ਼ਿਕਰ ਕੀਤਾ ਗਿਆ ਸੀ, ਜਦੋਂ ਪਾਣੀ ਦੇ ਵਿੱਚ ਮੱਛੀਆਂ ਮਰੀਆਂ ਸੀਗੀਆਂ ਹਰੀਕੇ। ਤੇ ਇਸ ਚੀਜ਼ ਦੇ ਬਾਰੇ ਜਦੋਂ ਮੈਂ ਆਪਣਾ ਇੰਡੀਅਨ ਕਨਸਟੀਟਿਊਸ਼ਨ ਦੇਖਿਆ ਤਾਂ ਇਹ ਇਕੱਲਾ ਇਹਨਾਂ ਦਾ ਹੀ ਨਹੀਂ, ਸਾਰੇ ਪੰਜਾਬ ਦੇ ਸਿਟੀਜ਼ਨਸ ਦੇ, ਹਰਿਆਣੇ ਦੇ ਸਿਟੀਜ਼ਨਸ ਦਾ ਤੇ ਰਾਜਸਥਾਨ ਦੇ ਸਿਟੀਜ਼ਨਸ ਦਾ ਵੀ ਜਿਹੜਾ ਇਹ ਉਹ ਇੱਕ ਆਰਟੀਕਲ ਇੱਕੀ ਏ ਕਲੌਜ਼ ਐਫ ਹੈ ਵੀ ਜਿਹੜਾ ਕਹਿੰਦਾ ਵੀ we have a right to live in the unpolluted environment, ਉਹ ਇਨਫਰਿੰਜ ਹੋ ਰਿਹਾ, ਜੋ ਕਿ ਸਾਡਾ ਇੱਕ ਮੁੱਢਲਾ ਅਧਿਕਾਰ ਹੈ, ਉਹਨੂੰ ਆਪਾਂ ਫੰਡਾਮੈਂਟਲ ਰਾਈਟ ਕਹਿੰਦੇ ਹਾਂ। ਪਲੱਸ ਆਰਟੀਕਲ ਅਠਤਾਲੀ ਏ ਉਹ ਸਟੇਟ ਦੀ ਡਿਊਟੀ ਹੈ। ਉਹਦੇ ਵਿੱਚ ਜਿਹੜੀ ਸਟੇਟ ਦੀ ਡਿਊਟੀ ਬਣਦੀ ਹੈ ਵੀ ਉਹ ਸਾਨੂੰ ਅਨਪੋਲਿਊਟਡ ਐਨਵਾਇਰਮੈਂਟ ਪ੍ਰੋਵਾਈਡ ਕਰਵਾਏਗਾ, ਜਿਸ ਦੇ ਵਿੱਚ ਕੀ ਆਪਣੀ ਜਿਹੜੀ ਸਟੇਟ ਹੈ ਉਹ ਫੇਲ ਹੋ ਗਈ। ਉਹ ਹੁਣ ਇਹ ਨਹੀਂ ਪਤਾ ਵੀ ਇਹਨਾਂ ਦਾ ਕੋਈ ਪਰਸਨਲ ਗੇਨ ਦੇਣਾ ਚਾਹੁੰਦੇ ਆ ਜਾਂ ਫਿਰ ਇਹਨਾਂ ਦਾ ਕੋਈ they have a hand in glove।
ਇਸ ਦੇ ਬਾਬਤ ਜਿਹੜਾ ਮੈਂ ਇਹਨਾਂ ਨੂੰ ਇੱਕ ਲੀਗਲ ਨੋਟਿਸ ਪੰਜ ਮਾਰਚ ਦੋ ਹਜ਼ਾਰ ਪੱਚੀ ਨੂੰ ਜਿਹੜਾ ਇਹ ਸਰਵ ਕੀਤਾ ਸੀਗਾ ਜੀ, ਜਿਸ ਦੇ ਵਿੱਚ Chairman Punjab Pollution Control Board, Chairman Himachal Pradesh State Pollution Control Board, Deputy Commissioner Bilaspur, Deputy Commissioner Rupnagar ਤੇ ਐਸਡੀਐਮ ਨੰਗਲ ਨੂੰ ਪਾਰਟੀ ਬਣਾਇਆ ਸੀਗਾ। ਤੇ ਇਹਨਾਂ ਨੂੰ ਮੈਂ ਕਾਲ ਦਿੱਤੀ ਸੀਗੀ ਇਸ ਨੋਟਿਸ ਦੇ ਰਾਹੀਂ ਕਿ ਇਸ ਤੀਹ ਦਿਨਾਂ ਦੇ ਵਿੱਚ ਵਿੱਚ ਇਸ ਤੇ ਜਿਹੜਾ ਕੋਈ ਲੀਗਲ ਐਕਸ਼ਨ ਲਿਆ ਜਾਵੇ ਇਹਨਾਂ ਅਥਾਰਟੀਆਂ ਦੇ ਵਿੱਚ, ਕਿ ਕਿਹਨਾਂ ਦਾ ਹੱਥ ਹੈ ਹੱਥ ਹੈ ਕਿਹਨਾਂ ਦੇ ਸਾਜ਼ਿਸ਼ ਹੈ ਤੇ ਕਿਹਨਾਂ ਦੇ ਮਨਜ਼ੂਰੀ ਦੇ ਨਾਲ ਇਹ ਫੈਕਟਰੀਆਂ ਸਨ ਦੋ ਹਜ਼ਾਰ ਚਾਰ ਤੋਂ ਲਗਭਗ ਵੀਹ ਸਾਲ ਤੋਂ ਚੱਲਦੀਆਂ ਆ ਰਹੀਆਂ ਅਤੇ ਨਾ ਹੀ ਇਹਨਾਂ ਦਾ ਕੋਈ ਲੀਗਲ ਐਕਸ਼ਨ ਹੋਇਆ, ਨਾ ਹੀ ਇਹਨਾਂ ਕੋਲ ਕੋਈ ਵੇਸਟ ਮੈਨੇਜਮੈਂਟ ਹੈ, ਕਿਉਂਕਿ ਉਹਨਾਂ ਕੋਲ ਵੇਸਟ ਮੈਨੇਜਮੈਂਟ ਦਾ ਕੋਈ ਪ੍ਰੋਸੈਸ ਹੋਵੇ ਤਾਂ ਉਹ ਸਾਫ਼ ਪਾਣੀ ਛੱਡਣ। ਪਾਣੀ ਤਾਂ ਹੈ ਹੀ ਨਹੀਂ। ਬਿਨਾਂ ਵੇਸਟ ਮੈਨੇਜਮੈਂਟ ਦੇ ਪ੍ਰੋਸੈਸ ਤੋਂ ਜਿਹੜਾ ਕੈਮੀਕਲ ਸਾਰਾ ਉਹ ਡਾਇਰੈਕਟਲੀ ਸਤਲੁਜ ਨਦੀ ਦੇ ਵਿੱਚ ਜਿਹੜਾ ਉਹ ਸੁੱਟਿਆ ਜਾ ਰਿਹਾ।
ਤਾਂ ਇਹਦਾ ਆਪਾਂ ਜਦੋਂ ਗੱਲਬਾਤ ਹੋਈ ਸੀਗੀ ਤਾਂ ਐਂ ਲੱਗਿਆ ਜਿੱਦਾਂ ਵੀ ਸਾਡੇ ਜਿਹੜੇ ਇੱਥੋਂ ਦੇ, ਆਪਾਂ ਕਿਸੇ ਦਾ ਚਲੋ ਐਂ ਡਾਇਰੈਕਟ ਤਾਂ ਨਹੀਂ ਕਹਾਂ, ਪਰ ਜਿਨ੍ਹਾਂ ਨੇ ਵੀ ਇਹਨਾਂ ਨੂੰ ਐਨ ਓ ਸੀ ਪ੍ਰੋਵਾਈਡ ਕੀਤੀ, ਇਹਨਾਂ ਕੋਲੇ ਹੈ ਨਹੀਂ ਹੈ, ਉਹ ਕਿਹੜੇ ਆਧਾਰ ਤੇ ਕਰ ਦਿੱਤੀ? ਜਦੋਂ ਇਹ ਪਾਣੀ ਆ ਕੇ ਸਾਨੂੰ ਖਰਾਬ ਕਰ ਰਿਹਾ, ਸਾਡੇ ਐਨਵਾਇਰਮੈਂਟ ਨੂੰ ਖਰਾਬ ਕਰ ਰਿਹਾ, ਤਾਂ ਇਹਨੂੰ ਐਨ ਓ ਸੀ ਦਿੱਤੀ ਕਿਹਨੇ ਤੇ ਉਹਦੇ ਉੱਤੇ ਕੀ ਤੁਸੀਂ ਕਦੇ ਐਕਸ਼ਨ ਲਿਆ ਇਸ ਚੀਜ਼ ਦੇ ਉੱਤੇ? ਕਦੇ ਕਿੰਨਾ ਜਾਣਕਾਰੀ ਇਕੱਠੀ ਕੀਤੀ ਦੇ ਬਾਰੇ? ਕਦੇ ਕਿਹਾ ਕਿਸੇ ਨੇ? ਜਦੋਂ ਇਹਨਾਂ ਨੂੰ ਲੀਗਲ ਨੋਟਿਸ ਮਿਲ ਗਿਆ ਤਾਂ ਤਾਂ ਕੱਲ ਬੜੀ ਇਹਨਾਂ ਨੇ ਪ੍ਰੈਸ ਕਰਕੇ ਦੱਸਤਾ, ਆਪਾਂ ਤਾਂ ਬੰਦ ਕਰਾਤਾ, ਆਹੀ ਉਹ ਗੱਲ ਹੋਈ ਨਾ ਗੱਲ। ਪਰ ਆਪਾਂ ਧਿਆਨ ਦੇ ਵਿੱਚ ਪ੍ਰਸ਼ਾਸਨ ਦੇ ਲਿਆ ਦੇਣਾ ਚਾਹੀਦਾ ਚਾਹੁੰਦੇ ਆ ਕਿ ਅਸੀਂ ਪੰਜ ਨੋਟਿਸ ਕੱਢੇ ਸੀ ਤੇ ਪੰਜਾਂ ਨੂੰ ਰਿਸੀਵ ਹੋ ਗਏ, ਉਹ ਤੋਂ ਬਾਅਦ ਤੁਸੀਂ ਐਕਸ਼ਨ ਤੇ ਆਏ। ਉਹ ਤੋਂ ਪਹਿਲਾਂ ਤੁਸੀਂ ਕਿਉਂ ਇਹ ਚੀਜ਼ਾਂ ਨੂੰ ਲਾਈਟਲੀ ਲੈਂਦੇ? ਕਿਉਂ ਨਹੀਂ ਤੁਸੀਂ ਸੋਚਦੇ ਇਹਨਾਂ ਚੀਜ਼ਾਂ ਬਾਰੇ? ਕੀ ਇੱਥੇ ਕਿਸੇ ਦੀ ਮਿਲੀ ਭੁਗਤ ਆ? ਮੈਂ ਤਾਂ ਡਾਇਰੈਕਟ ਆਪਾਂ ਮੈਂ ਪੁੱਛਣਾ ਚਾਹੁੰਦਾ।
ਇਸ ਦੇ ਵਿੱਚ ਇੱਕ ਛੋਟੀ ਗੱਲ ਨਹੀਂ ਹੈ। ਮੈਂ ਇਹ ਦੱਸਣਾ ਚਾਹੂੰਗਾ ਕਿ ਇਹ ਜਿਹੜਾ ਦਰਿਆ ਸਤਲੁਜ ਹੈ, ਇਹ ਕੋਈ ਸੀਜ਼ਨਲ ਰਿਵਰ ਨਹੀਂ ਹੈ, ਇਹ ਪੈਰੀਨੀਅਲ ਰਿਵਰ ਹੈ ਵੀ ਜਿਹੜਾ ਸਾਰਾ ਸਾਲ ਹੀ ਚੱਲਦਾ ਹੈ। ਤੇ ਜੇ ਆਪਾਂ ਨਕਸ਼ੇ ਦੇ ਵਿੱਚ ਵੀ ਦੇਖੀਏ ਤਾਂ ਮੋਸਟਲੀ ਪੰਜਾਬ ਨੂੰ ਆਹ ਰਿਵਰ ਥੱਲੇ ਘੱਗਰ ਜਾ ਰਿਹਾ, ਉੱਪਰ ਰਾਵੀ ਜਾ ਰਿਹਾ, ਉਹ ਵੀ ਉੱਪਰੋਂ ਲੰਘ ਗਿਆ। ਬੇਸਿਕਲੀ ਤਾਂ ਪੰਜਾਬ ਨੂੰ ਬਿਆਸ ਤੇ ਸਤਲੁਜ ਸਪੋਰਟ ਦੇ ਰਿਹਾ ਤੇ ਬਿਆਸ ਵੀ ਅੱਧਾ ਜਾ ਕੇ ਇਹਦੇ ਵਿੱਚ ਰਲ ਕੇ ਜਿਹੜਾ ਕਿ ਗੰਦਾ ਹੋ ਰਿਹਾ। ਸੋ ਜਿਹੜਾ ਇਕਲੌਤਾ ਜਿਹੜਾ ਪੰਜਾਬ ਦਾ ਬਹੁਤ ਵੱਡਾ ਸਰੋਤ ਹੈ ਪਾਣੀ ਦਾ, ਸਾਫ਼ ਪਾਣੀ ਦਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਵੀ ਜਿਹੜਾ ਹੈ ਉਹ ਇਹਨਾਂ ਵੱਲੋਂ ਖਤਮ ਕੀਤਾ ਜਾ ਰਿਹਾ ਜਾਣਬੁੱਝ ਕੇ। ਜਿਹੜੀ ਫੈਕਟਰੀ ਪੰਜਾਬ ਦੀ ਐਂਟਰੈਂਸ ਤੇ ਹੀ ਕਿਉਂ ਲਾ ਦਿੱਤੀ? ਉਹ ਪਾਣੀ ਜਿਹੜਾ ਕੈਮੀਕਲ ਪੰਜਾਬ ਵੱਲ ਛੱਡਿਆ ਜਾ ਰਿਹਾ, ਉਹ ਵੇਸਟ ਮੈਨੇਜਮੈਂਟ ਨਾਲ ਠੀਕ ਵੀ ਕੀਤਾ ਜਾ ਸਕਦਾ ਸੀ ਜਾਂ ਫਿਰ ਉਹ ਉਧਰਲੇ ਪਾਸੇ ਵੀ ਛੱਡਿਆ ਜਾ ਸਕਦਾ ਸੀਗਾ, ਪਰ ਜਾਣਬੁੱਝ ਕੇ ਉਹ ਇੱਥੇ ਛੱਡਤਾ। ਈਵਨ ਸਨ ਦੋ ਹਜ਼ਾਰ ਅੱਠ ਦੇ ਵਿੱਚ ਨੰਗਲ ਨੂੰ ਨੈਸ਼ਨਲ ਵੈਟਲੈਂਡ ਡਿਕਲੇਅਰ ਕੀਤਾ ਗਿਆ ਸੀਗਾ ਤੇ ਦੋ ਹਜ਼ਾਰ ਨੌ ਦੇ ਵਿੱਚ ਇਹਨੂੰ ਵਾਈਲਡ ਲਾਈਫ ਸੈਂਚੁਰੀ ਡਿਕਲੇਅਰ ਕੀਤਾ ਗਿਆ ਸੀਗਾ। ਤੇ ਵਾਈਲਡ ਲਾਈਫ ਸੈਂਚੁਰੀ ਦੇ ਐਂਟਰੈਂਸ ਤੇ ਹੀ ਜਿਹੜਾ ਉਹਨੂੰ ਪੋਲਿਊਟ ਕੀਤਾ ਜਾ ਰਿਹਾ। ਮਾਈਗ੍ਰੇਟਿਵ ਬਰਡ, ਤੁਸੀਂ ਅੰਕੜੇ ਕਢਾ ਲਓ, ਹੁਣ ਤੱਕ ਬਹੁਤ ਵੱਡੇ ਅੰਕੜੇ ਦੇ ਵਿੱਚ ਜਿਹੜੇ ਮਾਈਗ੍ਰੇਟਿਵ ਬਰਡ ਨੰਗਲ ਆਉਂਦੇ ਹੁੰਦੇ ਸੀ, ਇੱਥੋਂ ਗੁਜ਼ਰਦੇ ਹੁੰਦੇ ਸੀ, ਉਹ ਵੀ ਬੰਦ ਹੋ ਗਏ, ਕਿਉਂਕਿ ਇੱਕ ਜਿਹੜਾ ਜਾਨਵਰ ਹੈ ਉਹ ਪੰਜਾਹ ਪਰਸੈਂਟ ਸਾਫ਼ ਪਾਣੀ ਦੇ ਉੱਤੇ ਡਿਪੈਂਡ ਕਰਦਾ ਤੇ ਉਹ ਜਦੋਂ ਉਹਨੂੰ ਸਾਫ਼ ਪਾਣੀ ਹੀ ਨਹੀਂ ਮਿਲਣਾ ਤਾਂ ਉਹ ਉੱਥੋਂ ਕਿਉਂ ਗੁਜ਼ਰੇਗਾ?
ਤਾਂ ਸਿਰਫ ਤੇ ਸਿਰਫ ਹਿਮਾਚਲ ਦੀ ਫੈਕਟਰੀਆਂ ਦੀ ਜਾਂ ਹਿਮਾਚਲ ਦੀ ਇਹ ਇੱਕ ਮਨਸਾ ਲੱਗ ਰਹੀ ਹੈ ਕਿ ਸਿਰਫ ਇਹਨਾਂ ਨੇ ਜਿਹੜੀਆਂ ਨੇ ਆਪਣੇ ਕੁਝ ਨਿੱਜੀ ਫਾਇਦਿਆਂ ਲਈ ਇਹ ਫੈਕਟਰੀਆਂ ਜਿਹੜੀਆਂ ਨੇ ਇੱਥੇ ਲਗਾ ਦਿੱਤੀਆਂ, ਜਿਹਦਾ ਨੁਕਸਾਨ ਸਿਰਫ ਤੇ ਸਿਰਫ ਪੰਜਾਬ ਨੂੰ ਭੁਗਤਣਾ ਪੈ ਰਿਹਾ। ਪੰਜਾਬ ਦਾ ਵਾਤਾਵਰਨ ਵੀ ਗੰਦਾ ਹੋ ਰਿਹਾ। ਇਹਨਾਂ ਨੇ ਕਿਉਂ ਇਹ ਫੈਕਟਰੀਆਂ ਬਾਰਡਰ ਦੇ ਉੱਤੇ ਲਗਾ ਦਿੱਤੀਆਂ? ਇੱਥੋਂ ਅਗੋਲਥਾਈ ਤੇ ਤਾਂ ਕਿਲੋਮੀਟਰ ਵੀ ਨਹੀਂ ਤੁਸੀਂ ਨਾਪ ਸਕਦੇ, ਇਹ ਤਾਂ ਨਾਲ ਹੀ ਸਿਰ ਦੇ ਉੱਤੇ ਹੀ ਹੈ। ਇਹ ਪੰਜਾਬ ਦੇ ਸਿਰ ਤੇ ਕਿਉਂ ਲੱਗੀਆਂ ਫੈਕਟਰੀਆਂ? ਇਹ ਵੱਡਾ ਸਵਾਲ ਹੈ। ਇਹਨਾਂ ਵਾਸਤੇ ਆਪਾਂ ਇਹ ਚੈਲੰਜ ਕਰਦੇ, ਦੱਸੋ ਵੀ ਤੁਸੀਂ ਕਿਉਂ ਆਪਣੇ ਸੈਂਟਰ 'ਚ ਲਾਓ ਤਾਂ ਫੈਕਟਰੀਆਂ ਉੱਥੇ ਲੱਗੇ, ਪਤਾ ਤੁਹਾਡਾ ਪਾਣੀ ਵੀ ਜਦੋਂ ਪੋਲੂਟ ਹੋਵੇ ਤੁਹਾਡੇ ਲੋਕ ਤੁਹਾਨੂੰ ਰੋਕਣਗੇ। ਪੰਜਾਬ ਦੇ ਸਿਰ ਤੇ ਤੁਸੀਂ ਫੈਕਟਰੀਆਂ ਲਾਤੀਆਂ, ਤੁਹਾਡੇ ਵਾਲੇ ਪਾਸੇ ਜਾਣਾ ਆਪਾਂ ਤਾਂ ਆਪਾਂ ਤੁਹਾਨੂੰ ਪੈਸੇ ਦੇ ਕੇ ਜਾਈਏ। ਤੁਸੀਂ ਆਪਣਾ ਵਪਾਰ ਵੀ ਫ੍ਰੀ 'ਚ ਕਰੋ, ਤੁਸੀਂ ਆਪਣਾ ਗੰਦ ਜੋ ਵੀ ਆ ਤੁਹਾਡੇ ਕੋਲੇ ਰਸਾਇਣਿਕ ਵਾਟਰ ਉਹ ਵੀ ਤੁਸੀਂ ਛੱਡੋ ਪੰਜਾਬ 'ਚ। ਪਰ ਮੇਰੀ ਹੈਰਾਨੀ ਦੀ ਗੱਲ ਇਹ ਆ ਵੀ ਹੁਣ ਤੱਕ ਜਿਹੜੀਆਂ ਪੰਜ ਗੱਲ ਚਾਰ ਪੰਜ ਗੱਲਾਂ ਮੈਂ ਤੁਹਾਨੂੰ ਦੱਸਾਂ, ਪਿਛਲੇ ਦਸ ਸਾਲ ਤੋਂ ਜੇ ਆਪਾਂ ਡਾਟਾ ਚੱਕਿਆ ਕੋਈ ਕਾਰਵਾਈ ਨਹੀਂ ਹੋਈ ਕੇਸ ਤੇ। ਦਸ ਸਾਲ 'ਚ ਕਿਹੜੀ ਕਾਰਵਾਈ ਹੋਈ ਨਹੀਂ? ਦੱਸੋ ਵੀ ਕਿਹੜੇ ਨੋਟਿਸ ਕੱਢੇ, ਕਿਹੜੀ ਕਾਰਵਾਈ ਹੋ ਗਈ ਇਹਨਾਂ ਤੇ ਫੈਕਟਰੀਆਂ ਦੇ ਉੱਤੇ? ਤੇ ਇਹ ਦੱਸੋ ਜੀ, ਬਨੇ ਜਿਹੜੀ ਵੇਸਟ ਮੈਨੇਜਮੈਂਟ ਹੈ ਪਿਛਲੇ ਵੀਹ ਸਾਲਾਂ ਤੋਂ ਉਹ ਕਿੱਥੇ ਜਾ ਰਿਹਾ ਵੇਸਟ ਇਹਦਾ, ਕਿੱਥੇ ਜਾ ਰਿਹਾ ਪਾਣੀ? ਕੀ ਇਹਨਾਂ ਨੇ ਉਹਦੇ ਵਾਸਤੇ ਵੇਸਟ ਵਾਸਤੇ ਕੁਝ ਬਣਾ ਕੇ ਰੱਖਿਆ ਹੋਇਆ ਜਾਂ ਦਿਲ ਕਰਦਾ ਉਹੀ ਜਦੋਂ ਬਾਰਿਸ਼ ਪੈਂਦੀ ਪਾਣੀ ਛੱਡ ਦਿੰਦੇ?
ਉਹ ਜੇ ਪੰਜਾਬ ਦੀ ਗੱਲ ਹੈ, ਤੁਸੀਂ ਹਿਮਾਚਲ ਵਾਲਿਆਂ ਨਾਲ ਕੀ ਰਾਬਤਾ ਕੀਤਾ, ਉਹਨਾਂ ਨਾਲ ਕੀ ਗੱਲਬਾਤ ਕੀਤੀ ਹੈ? ਕਿਉਂਕਿ ਸਾਰਾ ਜਿਹੜਾ ਮਾਮਲਾ ਉਹ ਤਾਂ ਹਿਮਾਚਲ ਦਾ ਹੈ।
ਅੱਜ ਤਾਂ ਤੁਹਾਨੂੰ ਦੱਸਿਆ ਪਹਿਲੇ ਨੋਟਿਸ ਕਢਾਤੇ।
ਨਹੀਂ, ਨੋਟਿਸ ਨੋਟਿਸ ਵਗੈਰਾ ਤਾਂ ਪੰਜਾਬ ਨੂੰ ਹੋਇਆ ਨਾ, ਹਿਮਾਚਲ ਨਾਲ ਤਾਂ ਕੀ ਰਾਬਤਾ
ਹੂੰ ਹਿਮਾਚਲ
ਨਹੀਂ ਨਹੀਂ ਨਹੀਂ
ਹੋਇਆ ਤੁਹਾਡਾ?
ਦੇਖੋ ਸਰ, ਆਪਾਂ ਪਹਿਲਾਂ ਬੋਲਤੇ, ਤੁਸੀਂ ਨਮਨ ਜੀ ਦੁਬਾਰੇ ਬੋਲਦੇ ਹੋ।
ਇਹਦੇ ਵਿੱਚ ਮੈਂ ਪਹਿਲਾਂ ਵੀ ਦੱਸਿਆ ਜੀ ਵੀ ਇਹ ਨੋਟਿਸ ਕੱਲਾ ਪੰਜਾਬ ਨੂੰ ਨਹੀਂ, Chairman Punjab Pollution Control Board, Chairman Himachal Pradesh State Pollution Control Board, ਉਸ ਤੋਂ ਬਾਅਦ deputy commissioner Bilaspur, deputy commissioner Rupnagar ਤੇ ਐਸਡੀਐਮ ਨੰਗਲ ਨੂੰ ਵੀ ਇਹਨਾਂ ਦੇ ਵਿੱਚ ਪਾਰਟੀ ਬਣਾਇਆ ਸੀਗਾ। ਜਿਸ ਕਰ ਹਾਂਜੀ,
ਇਹਦਾ ਜਵਾਬ ਆਇਆ ਤੁਹਾਨੂੰ?
ਹਰੇ ਕੋਈ ਜਵਾਬ ਨਹੀਂ ਆਇਆ ਇਹਦਾ।
ਤੁਹਾਨੂੰ ਕੋਈ ਜਵਾਬ ਆਇਆ?
ਹਜੇ ਕੋਈ ਜਵਾਬ ਨਹੀਂ ਆਇਆ, ਅਸੀਂ ਜਵਾਬ ਦੀ ਹੀ ਉਡੀਕ ਕਰ ਰਹੇ ਹਾਂ। ਪਰ ਜਲਦ ਹੀ ਜੇਕਰ ਇਹਦੇ ਵਿੱਚ ਕੋਈ ਸਾਨੂੰ ਕਾਰਵਾਈ ਜਾਂ ਜਵਾਬ ਨਾ ਮਿਲਿਆ ਤਾਂ ਫਿਰ ਅਸੀਂ ਫਿਰ Punjab and Haryana High Court ਦੇ ਵਿੱਚ ਇੱਕ ਜਿਹੜੀ ਆ ਰਿਟ ਦਾਇਰ ਕਰਕੇ ਇਸ ਦੇ ਵਿੱਚ ਜਿਹੜਾ ਅਸੀਂ ਡਾਇਰੈਕਸ਼ਨ ਕਰਾਵਾਂਗੇ, ਕਿਉਂਕਿ ਇਹ ਕੋਈ ਛੋਟਾ ਮੁੱਦਾ ਨਹੀਂ ਹੈ। ਇਸ ਦੇ ਨਾਲ ਇਕੱਲੀ ਅੱਜ ਦੀ ਹੀ ਨਹੀਂ, ਆਉਣ ਵਾਲਾ ਫਿਊਚਰ ਵੀ ਜਿਹੜਾ ਹੈ ਉਹ ਖਤਮ ਹੋ ਸਕਦਾ।
ਸਾਡਾ ਸਾਰਿਆਂ ਦਾ ਫਿਊਚਰ ਬਰਬਾਦ ਹੋ ਰਿਹਾ। ਪਾਣੀ ਤਾਂ ਹਰ ਇੱਕ ਨੂੰ ਲੋੜ ਹੈ, ਪਾਣੀ ਸਾਡਾ ਖਰਾਬ ਹੋ ਰਿਹਾ ਤੇ ਐਕਸ਼ਨ ਕਿਉਂ ਨਹੀਂ ਹੋ ਰਿਹਾ? ਤੇ ਤੀਜੀ ਇਹ ਹੈ ਵੀ ਜਾਣਬੁੱਝ ਕੇ ਫੈਕਟਰੀਆਂ ਕਿਉਂ ਲਾਈਆਂ ਬਾਰਡਰ ਦੇ ਉੱਤੇ, ਕਿਉਂ ਇਹਨਾਂ ਸਾਡੇ ਸਿਰ ਦੇ ਉੱਤੇ ਲਾਈਆਂ? ਸਭ ਤੋਂ ਵੱਡਾ ਪੁਆਇੰਟ ਤੇ ਉਹ ਤੋਂ ਅਗਲਾ ਹੈ,
ਭਾਈ ਜੀ, ਉਹ ਕਹਿੰਦੇ ਆ ਕਿ ਸਾਡਾ ਪਾਣੀ ਹੈ ਹੀ ਨਹੀਂ ਜਿਹੜਾ ਜਾਂਦਾ, ਉਹ ਸਾਡਾ ਪਾਣੀ ਨਹੀਂ ਹੈ। ਫੈਕਟਰੀਆਂ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਸਾਡਾ ਪਾਣੀ ਸਾਡਾ ਪਾਣੀ ਹੋਰ ਚਾਹੀਦਾ ਹੁੰਦਾ, ਅਸੀਂ ਤਾਂ ਰੀਸਾਈਕਲਿੰਗ ਕਰਕੇ ਸਾਡਾ ਉਹੀ ਅੰਦਰ ਹੀ ਪ੍ਰਯੋਗ ਕਰਦੇ ਹਾਂ, ਆਪਾਂ ਬਾਹਰ ਛੱਡਦੇ ਹੀ ਨਹੀਂ ਹੈ।
ਉੱਥੇ ਉਸ ਤੋਂ ਇਲਾਵਾ ਕੋਈ ਹੈ ਹੀ ਨਹੀਂ।
ਨਹੀਂ ਪਾਣੀ ਫਿਰ ਕਿਹਦਾ ਇਹ? ਇਹ ਵੀ ਪੁੱਛਿਆ ਤੁਸੀਂ?
ਨਹੀਂ ਪੁੱਛਿਆ, ਉਹ ਕਹਿੰਦਾ ਸਾਨੂੰ ਕੀ ਪਤਾ।
ਨਹੀਂ, ਸਾਨੂੰ ਕੀ ਪਤਾ ਨਹੀਂ ਹੁੰਦਾ ਜੀ। ਇਹ ਫੈਕਟਰੀ ਜਦੋਂ ਇਹ ਕੈਮੀਕਲ ਦਾ ਪਾਣੀ ਤਾਂ ਫਿਰ ਬਾਰਿਸ਼ਾਂ ਤਾਂ ਨਹੀਂ ਆਉਂਦਾ ਜੀ, ਜਿਹੜਾ ਕੈਮੀਕਲ ਯੁਕਤ ਪਾਣੀ।
ਦੇਖੋ, ਇਹ ਤਾਂ ਜਾਂਚ ਦਾ ਵਿਸ਼ੇ ਹੈ।
ਹਾਂਜੀ ਹਾਂਜੀ
ਆਪਾਂ ਪਹਿਲਾਂ ਫੈਕਟਰੀਆਂ ਨੂੰ ਕਹਿ ਰਹੇ ਹਾਂ, ਫੈਕਟਰੀਆਂ ਵਾਲੇ ਕਹਿ ਰਹੇ ਵੀ ਸਾਡਾ ਪਾਣੀ ਨਹੀਂ ਹੈ।
ਹੂੰ
ਜਿੱਦਾਂ ਚੋਪੜਾ ਜੀ ਨੇ ਪੁੱਛਿਆ ਵੀ ਰੀਸਾਈਕਲ ਕਰ ਰਹੇ ਨੇ।
ਜੀ।
ਵੀ ਕਿਆ ਸਾਡੇ ਕੋਲ ਕੋਈ ਜਾਣਕਾਰੀ ਹੈਗੀ ਹੈ
ਨਹੀਂ, ਉਹ ਇਹ
ਜਾਂਚ
ਇਹਦੇ ਬਾਰੇ?
ਕਹਿੰਦੇ ਵੀ
ਦੇ ਲੀਗਲ ਨੋਟਿਸ ਦਿੱਤਾ,
ਸਰ ਆਪਾਂ ਇਹਨਾਂ ਨੂੰ ਜੀ
ਸਾਡੀ ਵੀ ਆਪਾਂ ਖੇਤਾਂ 'ਚ ਵੀ ਪਾਣੀ ਦਿੰਦੇ ਆ, ਸਾਡਾ ਪਾਣੀ ਜਾਂਦਾ ਨਹੀਂ, ਨਾਲਾ ਵੀ ਨਹੀਂ ਸਾਡੇ ਇੱਥੇ ਬਣਿਆ ਵਾ, ਤੁਸੀਂ ਚੈੱਕ ਕਰੋ, ਨਾਲਾ ਵੀ ਨਹੀਂ
ਜਾਂਚ ਦੇ ਲਈ ਤਾਂ ਲੀਗਲ ਨੋਟਿਸ ਦਿੱਤਾ
ਸਾਰੇ ਆਹ ਜਿਹੜੇ ਜਿਹੜੇ ਨੋਟਿਸ ਕੱਢ ਅਬ ਨਹੀਂ, ਮੈਂ ਤੁਹਾਨੂੰ ਦੱਸਣ ਲੱਗਿਆ ਵੀ ਜਿਹੜਾ ਆਪਾਂ ਲੀਗਲ ਨੋਟਿਸ ਕੱਢਿਆ ਨਾ ਜੀ, ਇਹ ਇਸੀ ਕਾਰਨ ਕਰਕੇ ਕੱਢਿਆ।
ਬਣਿਆ। ਸਰ, ਜੋ ਉਹਨਾਂ ਦਾ ਜਵਾਬ ਹੈ ਮੈਂ ਉਹ ਦੱਸ ਰਿਹਾ ਤੁਹਾਨੂੰ।
ਤੇ ਜੇਕਰ ਉਹਨਾਂ ਦਾ ਪਾਣੀ ਨਹੀਂ ਆਉਂਦਾ ਵੀ ਉਹ ਦੱਸਣ ਪਾਣੀ ਹੈ ਕਿਹਦਾ ਹੈ।
ਨਹੀਂ, ਉਹ ਥੋੜੀ ਨਾ ਦੱਸਣਗੇ, ਉਹ ਤਾਂ ਡਿਪਾਰਟਮੈਂਟ।
ਨਹੀਂ ਫਿਰ ਠੀਕ ਹੈ ਜੀ, ਆਪਾਂ ਲੀਗਲ ਨੋਟਿਸ ਦਿੱਤਾ, ਜਦੋਂ ਆਪਾਂ ਰਿਟ ਪਾਵਾਂਗੇ ਉਹ ਤੋਂ ਜਵਾਬ ਦੇ ਲੈ ਲਾਂਗੇ ਆਪਾਂ ਉਹਨਾਂ ਤੋਂ, ਤੁਹਾਨੂੰ
ਸਰ। ਇਹ
ਮਲਹੋਤਰਾ ਸਾਹਿਬ, ਤੁਹਾਨੂੰ ਤੁਹਾਨੂੰ ਇਹ ਲੱਗਦਾ ਕਿ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਖਿੱਚਣਾ ਚਾਹੀਦਾ, ਕਿਉਂਕਿ ਇਹ ਮੇਨ ਕਾਰਵਾਈ ਪੋਲਿਊਸ਼ਨ ਕੰਟਰੋਲ ਬੋਰਡ ਦੀ ਹੈ।
ਦੱਸ ਦਾਂਗੇ
ਉਹਨਾਂ ਦਾ ਕੰਮ ਹੈ ਬਾਰ-ਬਾਰ ਸੈਂਪਲ ਲੈ ਕੇ ਉਹਨਾਂ ਨੇ ਕੋਈ ਰਿਪੋਰਟ ਜਨਤਕ ਨਹੀਂ ਕੀਤੀ, ਕੋਈ ਪ੍ਰੈਸ ਨਹੀਂ ਕੀਤੀ, ਉਹਨਾਂ ਦੀ ਕੋਈ ਰਿਸਪੌਂਸਿਬਿਲਟੀ ਨਹੀਂ ਹੈ।
ਆਪਾਂ। ਹਾਂ
ਆਪਾਂ ਡਿਪਟੀ ਕਮਿਸ਼ਨਰ ਤੋਂ ਕਹਿਤਾ ਸੀ, ਜੇ ਪੋਲਿਊਸ਼ਨ ਕੰਟਰੋਲ ਬੋਰਡ ਦੇ ਜਿਹੜੇ ਵਰਕਰ ਹੈ ਪ੍ਰੋਪਰ ਕੰਮ ਕਰਨ ਤਾਂ ਜਵਾਬ ਤਾਂ ਉਹਨਾਂ ਨੇ ਦੇਣਾ ਨਾ, ਉਹੀ ਅੱਗੇ ਡੀਸੀ ਰਿਪੋਰਟ ਦੇਣੀ ਨਾ।
ਹਾਂਜੀ, ਉਹ ਉਹ ਪਾਰਟੀ ਬਣਾਏ ਹੋਏ ਜੀ, ਪਹਿਲੇ ਪਾਰਟੀ ਬਣਾਏ ਹੋਏ।
ਪਾਰਟੀ ਬਣਾਏ, ਲੇਕਿਨ ਉਹਨਾਂ ਨੂੰ ਤੁਸੀਂ ਉਹਨਾਂ ਨੂੰ
ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਹੈ ਕਿ ਹਿਮਾਚਲ ਪੋਲਿਊਸ਼ਨ?
ਦੋਨੇ ਆ,
ਖਿੱਚੋ ਨਾ ਮਾੜਾ ਜਿਹਾ।
ਨਹੀਂ, ਆਪਾਂ ਨੇ ਪਾਰਟੀ ਬਣਾਏ ਹੋਏ ਜੀ।
ਦੋਨੋਂ ਆ
ਆਪਾਂ ਤੁਹਾਨੂੰ ਕਹਿ ਦਿੱਤਾ ਜੇ ਸਾਨੂੰ ਨਹੀਂ ਜਵਾਬ ਆਉਂਦਾ ਉਹਨਾਂ ਦਾ, ਜੇ ਉਹ ਸਾਨੂੰ ਨਹੀਂ ਕੋਈ ਸਾਡਾ ਸੰਤੁਸ਼ਟ ਕਰਾਉਂਦੇ ਸਾਨੂੰ, ਤਾਂ ਆਪਾਂ ਉਹਨਾਂ ਨੂੰ ਰਿਟ ਪਾ ਕੇ ਖਿੱਚ ਰਹੇ ਜੀ ਕੋਰਟ 'ਚ। ਇਹ ਤਾਂ ਆਪਾਂ ਪਹਿਲੇ ਕਹਿ ਦਿੱਤਾ।
ਸਰ। ਇਸ ਲੀਗਲ ਨੋਟਿਸ ਦੇ ਵਿੱਚ ਅਸੀਂ ਇਹੀ ਇਹਨਾਂ ਨੂੰ ਮੰਗ ਕੀਤੀ ਸੀ ਵੀ ਇਹਦੀ ਇਨਕੁਆਇਰੀ ਕੀਤੀ ਜਾਵੇ ਤੇ ਸਾਨੂੰ ਇਸ ਚੀਜ਼ ਦੇ ਐਕਸ਼ਨ ਲੈ ਕੇ ਦੱਸਿਆ ਜਾਵੇ ਵੀ ਕਿਹੜੀ ਅਥਾਰਟੀਆਂ ਨੇ ਜਾਂ ਕਿਹੜੇ ਕੋਈ ਉਹ ਬੰਦੇ ਨੇ ਜਿਹੜੇ ਇਹਨਾਂ ਨਾਲ ਰਲ ਕੇ ਇਹ ਚੀਜ਼ ਕਰਾ ਰਹੇ, ਵੀ ਐਟਲੀਸਟ ਇੱਕ ਫੈਕਟਰੀ ਜਦੋਂ ਸਟੈਬਲਿਸ਼ ਹੋਈ ਹੈ ਤਾਂ ਉਹਦਾ ਕੋਈ ਨਾ ਕੋਈ ਵੇਸਟ ਮੈਨੇਜਮੈਂਟ ਪ੍ਰੋਸੈਸ ਹੋਊਗਾ। ਜੇ ਉਹ ਕਹਿ ਰਹੇ ਵੀ ਫੈਕਟਰੀ ਸਾਡਾ ਪਾਣੀ ਨਹੀਂ ਹੈ, ਫਿਰ ਇਹ ਕੈਮੀਕਲ ਆ ਕਿੱਥੋਂ ਰਿਹਾ ਜੰਗਲ ਦੇ ਵਿੱਚ?
ਤੇ ਬਰਬਰੀ ਗੱਲਾਂ ਹੁੰਦੀਆਂ ਨੇ, ਸਾਡਾ ਨਹੀਂ ਹੈ ਇਹ ਤਾਂ ਹੁਣ
ਆਪਾਂ ਇਹ ਕਹਿੰਦੇ ਵੀ ਤੁਸੀਂ ਜਿਹੜਾ ਪੋਲਿਊਸ਼ਨ ਕੰਟਰੋਲ ਬੋਰਡ ਅੱਜ ਤੱਕ ਜਿੰਨੇ ਵੀ ਸੈਂਪਲ ਲਏ, ਤੁਸੀਂ ਉਹਨਾਂ ਤੋਂ ਜਵਾਬ ਦੇ ਲਓ ਕਿ ਤੁਸੀਂ ਜਿਹੜੇ ਅੱਜ ਤੱਕ ਸੈਂਪਲ ਲਏ ਉਹਦੀ ਰਿਪੋਰਟ ਨੂੰ ਜਨਤਕ ਕਰੋ, ਸਾਨੂੰ ਦਿਓ, ਉਹਦੀ ਕਾਪੀ
ਪਾਤਾ ਉਹ ਵੀ
ਅਸੀਂ ਪਾਇਆ, ਅਸੀਂ ਉਹ
ਮੰਗੋ,
ਸਰ, ਉਹ ਵੀ ਉਹ
ਪਾਤਾ ਜੀ,
ਹੈ ਨਾ?
ਵੀ ਅਸੀਂ ਵਿੱਚ ਇਹਦੇ ਵਿੱਚ ਮੰਗ ਕੀਤੀ ਹੈ।
ਆਪਾਂ ਸ਼ੁਰੂਆਤ 'ਚ ਪਾਇਆ ਜੀ। ਆਪਾਂ ਕਿਹਾ ਵੀ ਪਿਛਲੇ ਦਸ ਸਾਲ ਤੋਂ ਕੀ ਕਾਰਵਾਈ, ਜਦੋਂ ਸਾਡੇ ਧਿਆਨ 'ਚ ਆਇਆ ਵੀ ਹਰ ਵਾਰ ਇਹ, ਮੈਂ ਤਾਂ ਪਹਿਲੇ ਬੋਲਤਾ ਜੀ, ਹਰ ਵਾਰ ਇਹ ਆਉਂਦੇ ਸੈਂਪਲ ਭਰਦੇ ਨੇ, ਚੱਲ ਜਾਂਦੇ।
ਹੂੰ
ਅੱਜ ਤੱਕ ਸਾਨੂੰ ਤੁਹਾਨੂੰ ਕਿਸੇ ਨੂੰ ਪਤਾ ਨਹੀਂ ਹੋਣਾ ਵੀ ਕੈਮੀਕਲ ਕਿਹੜਾ ਇਹਦੇ 'ਚ ਪਾਣੀ 'ਚ। ਮੈਂ ਤੁਹਾਡੀ ਜਾਣਕਾਰੀ 'ਚ ਵਾਧਾ ਕਰਦਾ, ਮੈਂ ਪਾਣੀ ਦੀ ਸੈਂਪਲ ਮੈਂ ਭਰ ਕੇ ਰੱਖਿਆ ਹੋਇਆ। ਜੇ ਨਹੀਂ ਦੱਸਣਗੇ ਤਾਂ ਉਹ ਅਸੀਂ ਦੱਸਾਂਗੇ। ਆਪਾਂ ਮੈਂ ਉਹ ਕਰਾ ਲਿਆ ਹੋਇਆ, ਆਪਾਂ ਉਹਦੀ ਜਾਂਚ ਕਰਾਵਾਂਗੇ, ਮੇਰੇ ਕੋਲ ਰੱਖਿਆ ਹੋਇਆ ਭਰ ਕੇ
ਕਿਉਂਕਿ ਤੁਸੀਂ ਬਰਾਰੀ ਪਿੰਡ ਤੁਸੀਂ ਜਦ ਪਿੱਛੇ ਰਹਿਣ ਮੁਹਿੰਮ ਚ ਆਏ ਸੀ, ਤੁਸੀਂ ਦੇਖਿਆ ਸੀਵਰੇਜ ਟ੍ਰੀਟਮੈਂਟ ਪਲਾਂਟ ਦਾ ਹਾਲ ਵੀ ਜਿਹੜਾ ਖਰਾਬ ਆ, ਪਾਣੀ ਟ੍ਰੀਟ ਹੋ ਕੇ ਨਹੀਂ ਨਿਕਲਦਾ ਪਿਆ ਸੀ।
ਜੀ। ਹੂੰ ਬਿਲਕੁਲ ਜੀ।
ਕਿਤੇ ਨਾ ਕਿਤੇ ਪੋਲਿਊਸ਼ਨ ਕੰਟਰੋਲ ਬੋਰਡ ਦੀ ਜਿਹੜੀ ਮੇਜਰ ਹਿੱਸੇਦਾਰੀ 'ਚ ਦਿਖਦੀ ਸੀ, ਉਹ ਇਹ ਨਹੀਂ ਪਤਾ ਕਿਆ ਹੈ ਹੁਣ, ਉਹ ਪਰਦੇ ਪਿੱਛੇ ਹੈ, ਪਰ ਉਸ ਚੀਜ਼ ਨੂੰ ਉਜਾਗਰ ਕੀਤਾ ਜਾਵੇ ਤਾਂ ਜ਼ਿਆਦਾ ਬੈਟਰ ਹੈ, ਉਸ ਨਾਲ ਰੁਕ ਸਕਦਾ ਹੈ।
ਹੂੰ ਜੀ। ਨਹੀਂ, ਅਸੀਂ ਆਪਾਂ ਉਹ ਕਿਹਾ ਨਾ ਜੀ, ਆਪਾਂ ਜਦੋਂ ਹੁਣ ਇਹ ਸਾਨੂੰ ਨਹੀਂ ਸੰਤੁਸ਼ਟ ਕਰਨਗੇ, ਆਪਾਂ ਰਿਟ ਪਾਏ, ਇਹਨਾਂ ਨੂੰ ਬੁਲਾਵਾਂਗੇ ਕੋਰਟ 'ਚ, ਉੱਥੋਂ ਇਹਨਾਂ ਤੋਂ ਸਾਰੇ ਜਵਾਬ ਲਵਾਂਗੇ ਵੀ ਦੱਸੋ ਵੀ ਜਿਹੜਾ ਇਹ ਤੁਸੀਂ ਇਹ ਕਹਿੰਦੇ ਨਾ, ਇਹ ਬਰਬਰੀ ਕਹਿੰਦੇ ਸਾਡਾ ਪਾਣੀ ਨਹੀਂ ਹੈ। ਐਂ ਤਾਂ ਚੋਰ ਕਦੇ ਮੰਨਦਾ ਨਹੀਂ ਚੋਰੀ ਕਰਕੇ ਮੈਂ ਚੋਰ ਹੈ। ਉਹ ਤਾਂ ਜਦੋਂ ਇਨਵੈਸਟੀਗੇਸ਼ਨ ਹੁੰਦੀ ਜਾਂ ਪੁਲਿਸ ਮਨਾਉਂਦੀ, ਫਿਰ ਬੰਦਾ ਦੱਸਦਾ ਵੀ ਯਾਰ ਮੈਂ ਕੀਤਾ।
ਜਿਹੜਾ ਅੱਜ ਦਾ
ਜਿਵੇਂ ਕਿ ਇਹਨਾਂ ਨੇ ਦੱਸਿਆ ਸਟਾਰਟਿੰਗ ਵਿੱਚ ਭਗਵੰਤ ਜੀ ਨੇ ਕਿ ਹਜੇ ਮਹਿਮ ਮੁਹਿੰਮ ਦੀ ਸ਼ੁਰੂਆਤ ਹੋਈ ਹੈ ਤੇ ਉਹ ਹਜੇ ਸਟਾਰਟਿੰਗ ਪੁਆਇੰਟ ਹੈ, ਇੱਥੋਂ ਸ਼ੁਰੂ ਕਰ ਰਹੇ ਹਾਂ, ਪਰ ਅੱਗੇ ਆਉਣ ਵਾਲੇ ਟਾਈਮ 'ਚ ਅਸੀਂ ਜਦੋਂ ਇਸ ਚੀਜ਼ ਤੇ ਆਪਾਂ ਕੰਮ ਕਰਾਂਗੇ ਤਾਂ ਫਿਰ ਪਾਣੀ ਤਾਂ ਸਾਫ਼ ਹੀ ਚਾਹੀਦਾ, ਚਾਹੇ ਕੋਈ ਇੱਕ ਜਾਣਾ ਸੁੱਟੇ ਚਾਹੇ ਕੋਈ ਅੱਠ ਜਾਣੇ ਸੁੱਟਣ, ਤੇ ਉਹ ਇੱਕ ਜਾਣੇ ਨੇ ਵੀ ਜੋ ਕਰਤਾ ਤਾਂ ਗੰਦਾ ਤਾਂ ਗੰਦਾ ਹੀ ਹੈ।
ਸਟਾਰਟਿੰਗ ਪੁਆਇੰਟ।
ਸੋ ਸਾਨੂੰ ਕੰਮ ਤਾਂ ਜਿਹੜਾ ਉਹ ਸਾਰੇ ਤੇ ਕਰਨਾ ਪਏਗਾ।
ਹਜੇ ਸਾਡਾ ਮੇਨ ਫੋਕਸ ਇਹ ਹੈ ਵੀ ਪਾਣੀ ਆ ਕਿੱਥੋਂ ਰਿਹਾ।
ਇਹ ਪੁੱਛਿਆ ਜਾਊਗਾ ਇਹ ਪੁੱਛਿਆ ਜਾਊਗਾ ਕਿ ਪੋਲਿਊਸ਼ਨ ਜਦੋਂ ਤੁਸੀਂ ਬੰਦ ਕਰਾ ਦਿੱਤੇ ਗਏ ਤਾਂ ਹੁਣ ਕਿਸ ਤਰ੍ਹਾਂ ਦੇ ਇਹਨਾਂ ਨੂੰ ਸ਼ੁਰੂ ਕਰਵਾ ਦਿੱਤਾ ਗਿਆ ਦੁਬਾਰੇ?
ਸਰ ਜਦੋਂ ਅਸੀਂ ਇਸ ਮੁੱਦੇ ਤੇ ਆਵਾਂਗੇ ਤਾਂ ਅਸੀਂ ਜ਼ਰੂਰ ਪੁੱਛਾਂਗੇ। ਹਜੇ ਜਿਹੜਾ ਅਸੀਂ
ਇਹ ਮੁੱਦਾ ਨਾਲ ਹੀ ਹੈ ਸਰ, ਕਿਉਂਕਿ ਪੋਲਿਊਸ਼ਨ ਦਾ ਤੁਸੀਂ ਮੁੱਦਾ ਚੁੱਕਿਆ ਹੈ, ਪਾਣੀ ਪੋਲਿਊਸ਼ਨ ਦਾ।
ਸਰ ਮੈਂ ਤੁਹਾਨੂੰ ਦੱਸਦਾ ਇਹ ਗੱਲ ਦਾ, ਚਲੋ ਤੁਹਾਡੀ ਗੱਲ ਠੀਕ ਹੈ, ਤੁਸੀਂ ਜੋ ਪੁੱਛਣਾ ਚਾਹੁੰਦੇ, ਆਪਾਂ ਤੁਹਾਨੂੰ ਸਾਰਾ ਕੁਝ ਪਹਿਲਾਂ ਸਾਫ਼ ਕਰ ਚੁੱਕੇ ਹਾਂ ਬਈ ਸਾਨੂੰ ਆਪਾਂ ਇਹਨਾਂ ਨੂੰ ਲੀਗਲ ਨੋਟਿਸ ਕੱਢਤਾ, ਸਾਨੂੰ ਸੰਤੁਸ਼ਟ ਕਰ ਦੇਣਗੇ, ਆਪਾਂ ਉਹ ਵੀ ਪ੍ਰੈਸ 'ਚ ਦੱਸਾਂਗੇ। ਨਹੀਂ ਕਰਦੇ, ਇਹਨਾਂ ਨੂੰ ਰਿਟ ਪਾਵਾਂਗੇ, ਉਹ ਵੀ ਪ੍ਰੈਸ 'ਚ ਦੱਸਾਂਗੇ ਵੀ ਹੁਣ ਅਗਲਾ ਪ੍ਰੋਸੀਜਰ ਕੀ ਹੈ। ਅਗਲਾ ਸਾਡਾ ਸ਼ੁਰੂਆਤ ਇਹ ਸੀਗਾ ਵੀ ਪਾਣੀ ਇੱਥੋਂ ਗੰਦਾ ਆ ਰਿਹਾ, ਜੋ ਸਾਨੂੰ ਸਾਨੂੰ ਦਿਸਿਆ, ਜੋ ਸਾਨੂੰ ਪਤਾ ਲੱਗ ਰਿਹਾ, ਜੋ ਆਪਾਂ ਖਬਰਾਂ 'ਚ ਦੇਖਿਆ, ਤੁਹਾਡੇ ਮਾਧਿਅਮ ਰਾਹੀਂ ਦੇਖਿਆ, ਕੱਲ ਵੀ ਤੁਹਾਡੀ ਖਬਰ ਵੀ ਆਪਾਂ ਦੇਖੀ ਸਾਰਿਆਂ ਦੀ।
ਇਸ ਤਰ੍ਹਾਂ ਮਟੋਰੀਅਲ
ਆਪਾਂ ਉਹ ਚੀਜ਼ਾਂ ਦੇਖ ਕੇ ਇਹਨਾਂ ਤੋਂ ਬਾਅਦ ਇਹਨਾਂ ਨੂੰ ਲੀਗਲ ਨੋਟਿਸ ਕੱਢਤਾ। ਉਹ ਤੋਂ ਬਾਅਦ ਅਗਲੀ ਜਿਹੜੇ ਸਟੈਪ ਬਾਈ ਸਟੈਪ ਆਪਾਂ ਤੁਹਾਡੇ ਜਾਣ ਕੇ ਸਾਂਝੀ ਕਰਦੇ ਰਹਾਂਗੇ।
ਅੱਛਾ, ਇੱਕ ਦੱਸ ਦਿਓ, ਅਹ ਪ੍ਰਸ਼ਾਸਨ ਨੇ ਨੋਟਿਸ ਕੱਢਿਆ ਹੈ ਉਹਨਾਂ ਨੂੰ, ਪੋਲੂਸ਼ਨ ਵਿਭਾਗ ਨੂੰ।
ਹੂੰ
ਇਸ ਤੋਂ ਪਹਿਲਾਂ ਦੋ ਵਾਰ ਉਹਨਾਂ ਨੇ ਪਹਿਲਾਂ ਉਹਨਾਂ ਨੂੰ ਕਰ ਦਿੱਤਾ ਤੇ ਦਸ ਤਰੀਕ ਨੂੰ ਫਿਰ ਦੁਬਾਰਾ ਕੱਢਿਆ।
ਹੂੰ
ਉਹਦੇ ਵਿੱਚ ਬੋਲਿਆ ਕਿ ਸ਼ਾਮ ਨੂੰ ਚਾਰ ਵਜੇ ਤੱਕ ਰਿਪੋਰਟ ਬਣਾ ਕੇ ਦਿਓ। ਵਿਭਾਗ ਦਾ ਸੁੱਤਾ ਪਿਆ ਉਹ, ਜਦ ਪ੍ਰਸ਼ਾਸਨ ਦੀ ਨਹੀਂ ਉਹ ਮੰਨ ਰਿਹਾ, ਤੁਹਾਡੇ ਲੀਗਲ ਨੋਟਿਸ ਦੀ ਕਿੱਥੇ ਮੰਨ ਲੂਗਾ?
ਇਹੀ ਤਾਂ ਸਾਡੇ ਕੋਲੇ ਨਾ ਜੀ, ਮੈਂ ਤਾਂ ਐਡਵੋਕੇਟ ਸਾਹਿਬ ਤੁਹਾਨੂੰ ਦੱਸ ਚੁੱਕੇ ਵੀ ਸਾਡੇ ਕੋਲੇ ਰਾਈਟ ਹੈ ਕਨਸਟੀਟਿਊਸ਼ਨ ਦੇ ਵਿੱਚ ਵੀ ਆਪਾਂ ਸਾਫ এনवायरमेंਟ ਲੈਣਾ ਕਿੱਥੋਂ ਆ, ਕਿਵੇਂ ਲੈਣਾ।
ਜੇ ਪ੍ਰਸ਼ਾਸਨ ਨਹੀਂ ਸੁਣੇਗਾ, ਅਸੀਂ ਫਿਰ ਜਿਹੜਾ ਉਹ ਪਹਿਲਾਂ ਹੀ ਦੱਸ ਚੁੱਕੇ ਵੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ,
ਉਹ ਉਹ
ਇਸ ਨੋਟਿਸ ਦੇ ਵਿੱਚ ਨੰਗਲ ਨਗਰ ਕੌਂਸਲ ਨੂੰ ਪਾਰਟੀ ਬਣਾਇਆ ਗਿਆ
ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕਰਾਂਗੇ।
ਨਹੀਂ, ਹਲੇ ਤਾਂ ਅਸੀਂ ਹਿਮਾਚਲ ਤੇ ਕਨਸੈਂਟਰੇਟ ਕੀਤਾ ਵੀ ਪਾਣੀ ਕਿੱਥੋਂ ਆ ਰਿਹਾ।
ਨਹੀਂ?
ਉਹ ਤੋਂ ਬਾਅਦ ਜੋ ਅਗਲਾ ਸਟੈਪ ਹੋਊਗਾ।
ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਨੂੰ ਤੁਸੀਂ ਬਣਾਇਆ ਪਾਰਟੀ।
ਹੂੰ
ਤੁਸੀਂ ਪਿਛਲੀ ਵਾਰ ਜਦ ਲੱਖਾ ਸਿਧਾਣਾ ਜੀ ਆਏ ਸੀਗੇ, ਤੁਹਾਨੂੰ ਇੱਕ ਜਗ੍ਹਾ ਦਿਖਾਈ ਗਈ ਸੀ, ਉਹ ਵੀ ਨਾਲ ਇਹਦੇ ਵਿੱਚ ਕੀਤਾ ਗਿਆ ਵੀ ਉਹ ਵੀ ਪਾਣੀ ਸਤਲੁਜ ਦਰਿਆ 'ਚ ਹੀ ਗਿਰਿਆ।
ਹੂੰ
ਨਗਰ ਕੌਂਸਲ ਨੰਗਲ ਨੂੰ ਪਾਰਟੀ ਰੱਖਿਆ ਗਿਆ ਨਾਲ ਵੀ ਦੱਸੇ, ਜਵਾਬ ਦੇਵੇ ਵੀ ਉਹਨਾਂ ਦਾ ਟ੍ਰੀਟਮੈਂਟ ਪਲਾਂਟ ਚੱਲ ਰਿਹਾ ਕਿ ਨਹੀਂ ਚੱਲ ਰਿਹਾ।
ਅਸੀਂ ਪੰਜ, ਇਹ ਤੁਹਾਨੂੰ ਦੱਸਦੇ ਪੰਜ ਆਹ ਪੰਜ ਪਾਰਟੀਆਂ ਬਣਾਈਆਂ
ਪੰਜ ਪਾਰਟੀਆਂ,
ਅਸੀਂ ਸਿਰਫ ਗਵਾਲਥਾਈ ਤੱਕ ਹੀ ਸੀਮਿਤ ਹੈ, ਇਸ ਤੋਂ ਇਲਾਵਾ ਕੋਈ
ਨੇ।
ਇਹ ਸ਼ੁਰੂਆਤ ਹੈ।
ਅਸੀਂ ਮੈਂ ਤੋਂ ਮੈਂ ਸ਼ੁਰੂਆਤ ਕਰ ਚੁੱਕਿਆ ਵੀ ਆਪਾਂ ਇਹ ਤੋਂ ਇਲਾਵਾ ਵੀ ਪਾਣੀ ਤਾਂ ਉਧਰ ਦੂਜੇ ਪਾਸਿਓਂ ਜਿਹੜਾ ਟਾਹਲੀ ਵਾਲੇ ਤੋਂ ਵੀ ਪਾਣੀ ਆ ਕੇ ਸਵਾਂ 'ਚ ਡਿੱਗ ਰਿਹਾ। ਹਲੇ ਸਟਾਰਟਿੰਗ ਵਾਸਤੇ ਆਪਾਂ ਇੱਕ ਪੁਆਇੰਟ ਤੋਂ ਸ਼ੁਰੂ ਕਰ ਸਕਦੇ ਨਾ ਜੀ।
ਇਹਨੂੰ ਫੇਸ ਕਿਉਂ ਰੱਖਿਆ ਜਾ ਰਿਹਾ ਹੈ? ਮਤਲਬ ਜਦ ਪੋਲੂਸ਼ਨ ਦੀ ਗੱਲ ਕਰਨੀ ਹੈ ਤਾਂ ਫਿਰ ਪੋਲੂਸ਼ਨ ਦੀ ਕਰੋ। ਜਦ ਨਾਲੇ ਗਿਰ ਰਹੇ ਹੈ, ਉਹ ਨਗਰ ਕੌਂਸਲ ਦਾ ਕੰਮ ਹੈ, ਇਹ ਕਲਾਸ ਨਗਰ ਕੌਂਸਲ ਹੈ, ਉਹਨਾਂ ਕੋਲ ਬਜਟ ਹੈ।
ਹੂੰ
ਇਹਨੂੰ ਫੇਸ ਦੇ ਵਿੱਚ ਆਪਾਂ ਕਿਉਂ ਕਰ ਰਹੇ? ਜਦ ਤੁਹਾਡੀ ਮੁਹਿੰਮ ਚੱਲੀ ਹੈ ਤਾਂ ਇੱਕੋ ਵਾਰੀ ਸਾਰਿਆਂ ਨੂੰ ਪਾਰਟੀ ਕਿਉਂ ਨਹੀਂ ਬਣਾਇਆ ਜਾ ਰਿਹਾ?
ਸਰ
ਐਕਸ਼ਨ ਇੱਕੋ ਵਾਰੀ 'ਚ ਕਿਉਂ ਨਾ ਹੋਵੇ? ਕੱਲੀਆਂ ਫੈਕਟਰੀਆਂ ਨੂੰ ਫੋਕਸ ਕਿਉਂ ਕੀਤਾ ਗਿਆ?
ਸਰ
ਨਾਲੇ ਇੱਕੋ ਇੱਕ ਨਾਲ ਹੀ ਜੋੜ ਦੇਣਾ, ਜਿਹੜੇ ਫੈਕਟਰੀ ਵਾਲੇ ਮਾਲਕ ਹੈ ਨਾ, ਉਹ ਕਹਿੰਦੇ ਸਿਰਫ ਸਾਡੇ ਨਾਂ ਤੇ ਕੁਝ ਲੋਕ ਦੁਕਾਨਦਾਰੀ ਕਰਦੇ ਆ।
ਹਾਂ, ਨਹੀਂ, ਉਹਨਾਂ ਦਾ ਆਰੋਪ ਹੈ ਇਹ
ਇਹ ਕੌਣ ਕਰਦਾ ਜੀ? ਹੂੰ
ਉਹਨਾਂ ਦਾ ਆਰੋਪ ਹੈ।
ਵੀ ਸਾਡੇ ਨਾਮ ਤੇ ਦੁਕਾਨਦਾਰੀ ਕਰਦੇ। ਸਾਡਾ ਇਹ ਕਹਿਣਾ ਹੈ ਵੀ ਤੁਸੀਂ ਪਿਛਲੀ ਵਾਰੀ ਲੱਖਾ ਸਿਧਾਣਾ ਦੇ ਜੀ ਦੇ ਨਾਲ ਆਏ ਸੀਗੇ, ਨਗਰ ਕੌਂਸਲ ਨੂੰ ਅੱਜ ਤੱਕ ਤੁਹਾਡੇ ਵੱਲੋਂ ਕੋਈ ਨੋਟਿਸ ਗਿਆ?
ਹੂੰ
ਤੁਸੀਂ ਦੇਖਿਆ ਪੁਆਇੰਟ ਉੱਥੇ ਵੀ ਸਰੇਆਮ ਸਤਲੁਜ ਦਰਿਆ ਦੇ ਵਿੱਚ ਗੰਦਗੀ ਗਿਰ ਰਹੀ ਹੈ, ਕਿਆ ਆਪਾਂ ਨੇ ਉਹਨਾਂ ਨੂੰ ਪਾਰਟੀ ਬਣਾਇਆ?
ਹੂੰ
ਉਹ ਪਿਛਲਾ ਜਿਹੜਾ ਅਸੀਂ ਪ੍ਰੈਸ ਕਾਨਫਰੰਸ ਤੁਹਾਡੀ ਕਵਰ ਕੀਤੀ ਸੀਗੀ,
ਅਗਰ ਨਹੀਂ ਬਣਾਇਆ ਤਾਂ ਕਿਉਂ ਨਹੀਂ ਬਣਾਇਆ?
ਹਾਂਜੀ,
ਉਹਨੂੰ ਇਹਦੇ ਨਾਲ ਜੋੜਿਆ ਗਿਆ। ਤੁਹਾਡੀ ਕੋਈ ਇਸ ਗੱਲ ਦੇ ਵਿੱਚ ਕੋਈ ਹੈਗੀ ਉਪਲਬਧੀ ਵੀ ਆਪਾਂ ਨਗਰ ਕੌਂਸਲ ਨੂੰ ਵੀ ਪਾਰਟੀ ਨਾਲ ਰੱਖਿਆ ਜੀ, ਨਗਰ ਕੌਂਸਲ ਵੀ ਜਵਾਬ ਦੇਵੇ, ਕਿਉਂਕਿ ਸਤਲੁਜ ਦਰਿਆ ਤਾਂ ਇੱਕੋ ਹੀ ਹੈ।
ਇਹਦੇ 'ਚ ਆਪਾਂ ਆ ਜਿਹੜੇ ਬਣਾਏ ਨਾ ਪਾਰਟੀ, ਇਹ ਜਿੰਨੇ ਵੀ ਹੈਗੇ, ਉਹ ਪੰਜਾਬ ਪੋਲੂਸ਼ਨ ਬੋਰਡ,
ਸਾਡਾ ਫੋਕਸ ਹੀ ਹਜੇ ਉਹਦਾ।
ਅਸੀਂ ਉਹ ਸੁਣ ਲਿਆ।
ਸੁਣੋ, ਪੰਜਾਬ ਪੋਲੂਸ਼ਨ ਬੋਰਡ ਵੀ ਹੈਗਾ। ਆਪਾਂ ਇਹਨਾਂ ਤੋਂ ਫਿਰ ਜਵਾਬਦੇਹੀ ਲਵਾਂਗੇ। ਆਪਾਂ ਇਹ ਪੁਆਇੰਟ ਸਾਰੇ ਰੱਖਾਂਗੇ ਵਿੱਚ। ਹਲੇ ਤੁਹਾਨੂੰ ਆਪਾਂ ਸਿਰਫ ਇਹ ਦੱਸ ਰਹੇ ਹਾਂ ਕਿ ਜਿੱਥੋਂ ਜਿੱਥੋਂ ਤੁਹਾਨੂੰ ਲੱਗਿਆ ਜਿਹੜੇ ਪੁਆਇੰਟ ਜਿੱਥੋਂ ਸਟਾਰਟ ਹੋ ਰਿਹਾ, ਸਟਾਰਟ ਤਾਂ ਜਿੱਥੋਂ ਪੋਲੂਟ ਹੋ ਰਿਹਾ, ਕਿਉਂਕਿ ਸਾਨੂੰ ਇਹ ਜਿਹੜਾ ਪਾਣੀ ਆ ਰਿਹਾ ਇਹ ਹਿਮਾਚਲ ਤੋਂ ਆ ਰਿਹਾ। ਇਹ ਤਾਂ ਜੇ ਜਿੱਦਾਂ ਬਾਹਰ ਸੁਣ, ਪਹਿਲਾਂ ਗੱਲ ਤਾਂ ਸੁਣ ਤਾਂ ਲਓ।
ਮਟੋ ਮਟੋਕ ਜੀ, ਤੁਹਾਡੀ ਸ਼ੁਰੂਆਤ
ਪਾਣੀ ਸਾਨੂੰ ਉੱਤੋਂ ਆ ਰਿਹਾ, ਉੱਤੋਂ ਸਟਾਰਟਿੰਗ ਪੁਆਇੰਟ ਤੋਂ ਗੰਦਾ ਹੋ ਰਿਹਾ। ਆਪਾਂ ਉਹ ਛੱਡ ਕੇ ਪਹਿਲਾਂ ਅੱਗੇ ਚੱਲ ਜਾਈਏ, ਉਹ ਵੀ ਚੰਗਾ ਨਹੀਂ ਲੱਗਦਾ। ਆਪਾਂ ਸਟਾਰਟਿੰਗ 'ਚ ਲੈ ਲਿਆ ਉਹਨੂੰ, ਆਪਾਂ ਉਹਦੇ ਤੇ ਕੀ ਪ੍ਰੋਪਰ ਕਾਰਵਾਈ ਉਹ ਕਰਕੇ ਉਹ ਤੋਂ ਬਾਅਦ ਜਿੱਦਾਂ ਸਟੈਪ ਬਾਈ ਸਟੈਪ ਅੱਗੇ ਵਧਾਂਗੇ। ਹਾਲੇ ਤਾਂ ਪਹੁੰਚਣਾ ਤਾਂ ਅਸੀਂ ਹਰੀਕੇ ਵੀ ਆ ਜਾ ਕੇ।
ਭਗਵਾਨ ਜੀ, ਹੁਣ ਤੀਹ ਦਿਨ ਦਾ ਤੁਸੀਂ ਬੋਲਿਆ ਕਿ ਤੀਹ ਦਿਨ ਦਾ ਟਾਈਮ ਦਿੱਤਾ ਗਿਆ, ਤੀਹ ਦਿਨ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਜਾਊਗੀ ਜਾਂ ਕਿਵੇਂ ਹੋਊਗਾ?
ਸ਼ਾਇਦ ਤੀਹ ਦਿਨ ਤੋਂ ਪਹਿਲੇ ਤੁਹਾਨੂੰ ਜਾਣਕਾਰੀ ਦੇ ਦਈਏ, ਕਿਉਂਕਿ ਬਹੁਤ ਜਲਦ ਆਪਾਂ ਰਿਟ ਪਾਉਣ ਜਾ ਰਹੇ।
ਓਕੇ, ਚਲੋ ਕਰੋ ਬੰਦ।